ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਹੁਸ਼ਿਆਰਪੁਰ ਚ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਨਵੇਂ ਸਾਲ ਦੇ ਮੱਦੇ ਨਜ਼ਰ ਹੁਸ਼ਿਆਰਪੁਰ ਚ ਫਲੈਗ ਮਾਰਚ ਕੱਢਿਆ ਗਿਆ ਜੋ ਕਿ ਹੁਸ਼ਿਆਰਪੁਰ ਦੇ ਥਾਣਾ ਸਦਰ ਤੋਂ ਸ਼ੁਰੂ ਹੋਇਆ ਹੈ ਇਸ ਮੌਕੇ ਐਸਪੀ ਮਨਜੀਤ ਕੋਰ ਸਮੇਤ ਪੁਲਿਸ ਦੇ ਹੋਰ ਅਧਿਕਾਰੀ ਵੀ ਸ਼ਾਮਲ ਸਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਸੁਰਿੰਦਰ ਲਾਂਬਾ ਨੇ ਕਿਹਾ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚ 1000 ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਤੇ ਹੁੱਲੜਬਾਜ਼ਾਂ ਨੂੰ ਹੜ ਦੰਗ ਮਚਾਉਣ ਨਹੀਂ ਦਿੱਤਾ ਜਾਵੇਗਾ ਜੇਕਰ ਕੋਈ ਇਸ ਤਰ੍ਹਾਂ ਕਰਦਾ ਤਾਂ ਉਸਨੂੰ ਜੇਲ੍ਹ ਸੁੱਟਿਆ ਜਾਵੇਗਾ ਬਹੁਤ ਸਭ ਕੰਮ ਨਾਲ ਤੇ ਸਾਡਾ ਸਿਕਿਉਰਿਟੀ ਅਰੇਂਜਮੈਂਟ ਹੈਗਾ ਅੱਜ ਦੇ ਨਵੇਂ ਸਾਲ ਤੇ ਜਿਹੜਾ ਹੈਗਾ ਉਹਦੇ ਸਮਨ ਚ ਹੀ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਜਿਹੜਾ ਹੈਗਾ ਸਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 8-9 ਵਜੇ ਤੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਹੈਗਾ ਵਰਕ-ਵਰਕ ਐਸਐਚਓਜ਼ DSP's ਸਾਡੇ SP ਸਾਹਿਬਾਨ ਦੀ ਨਿਗਰਾਨੀ ਹੇਠ ਇੱਥੇ ਅਸੀਂ ਸ਼ਹਿਰ 'ਚ ਜਿਹੜਾ ਹੈਗਾ ਉਹ ਮੇਰੇ ਨਾਲ ਮੇਰੇ ਸਾਥੀ SP ਹੈੱਡਪਾਸਟਰ ਮੈਡਮ DSP ਸਾਹਿਬ ਸਿਟੀ ਤਿੰਨੋ SHO ਸਦਰ ਮੋਡਲ ਟਾਊਨ ਸਿਟੀ PCR ਇਨਚਾਰਜ ਟ੍ਰੈਫਿਕ ਇਨਚਾਰਜ ਲਗਭਗ 100 ਤੋਂ ਜ਼ਿਆਦਾ ਮੁਲਾਜ਼ਮ ਸਾਡੇ ਨਾਲ ਹੈਗੇ ਉਹ ਅਸੀਂ ਸ਼ਹਿਰ 'ਚ ਇੱਕ ਵਾਰ ਚਾਰੇ ਪਾਸੇ ਫਲੈਗ ਮਾਰਚ ਕਰਾਂਗੇ ਲੋਕਾਂ ਨੂੰ ਜਸਟ ਇੱਕ ਥੋੜਾ ਜਿਹਾ ਐਪਰੀਹੈਂਸ਼ਨ ਚਾਹ ਉਹ ਹੁੰਦਾ ਹੈਗਾ ਕਿ ਨਵਾਂ ਸਾਲ ਹੈਗਾ ਕੁਝ ਹੁੱਲੜਬਾਜ ਕੁਛ ਸ਼ਰਾਰਤ ਨਾ ਕਰੇ ਜਾਂ ਪੁਲਿਸ ਦੀ ਐਕਟੀਵਿਟੀ ਕੀ ਹੈਗੀ ਤੇ ਉਹ ਲੋਕਾਂ ਦੇ ਕੰਫੀਡੈਂਸ ਬਿਲਡਿੰਗ ਵਾਸਤੇ ਤੇ ਐਟ ਦੀ ਸੇਮ ਟਾਈਮ ਜਿਹੜੇ ਸ਼ਰਾਰਤੀ ਲੋਗ ਆ ਕੁਝ ਬਹੁਤ ਬਹੁਤ ਘਟਲੋਕ ਹੁੰਦੇ ਇਦਾਂ ਦੇ ਉਹਨਾਂ ਦੇ ਵਾਸਤੇ ਕਿ ਵੀ ਆਰਾਮ ਨਾਲ ਆਪਣਾ ਸੈਲੀਬ੍ਰੇਟ ਕਰੋ ਨਵੇਂ ਸਾਲ ਨੂੰ ਬਟ ਕੋਈ ਹੁੜਦਾਂ ਬਦਮਾਸ਼ੀ ਜਾਂ ਕੋਈ ਕ੍ਰਾਈਮ ਕਰਨਾ ਜਾਂ ਉਸ ਤਰ੍ਹਾਂ ਦੀ ਚੀਜ਼ ਨਾ ਕਰੇ ਕਿਉਂਕਿ ਪੁਲਿਸ ਤਰਕ ਹੈ ਕਿ ਤੇ ਲੇਟ ਨਾਈਟ ਡਿਊਟੀ ਤੇ ਹੋਵੇਗੀ ਸਾਡੇ ਲਗਭਗ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ 40 ਤੋਂ ਜ਼ਿਆਦਾ ਨਾਕਾ ਬੰਦੀਆਂ ਤੇ 30 ਤੋਂ ਜ਼ਿਆਦਾ ਪੈਟਰੋਲਿੰਗ ਪਾਰਟੀਆਂ ਐਟ ਦੀ ਸੇਮ ਟਾਈਮ ਸਾਰੇ ਸਾਡੇ ਚੌਕੀ ਇਨਚਾਰਜ ਐਸ ਐਚ ਓਜ਼ ਡੀ ਐਸ ਪੀਜ਼ ਐਸ ਪੀਜ਼ ਸਾਰੇ ਬਾਹਰ ਹੋਣਗੇ ਰਾਤ ਨੂੰ ਲਗਭਗ 1 ਵਜੇ ਤੱਕ ਤੇ ਲਗਭਗ ਅਸੀਂ ਹਜ਼ਾਰ ਮੁਲਾਜ਼ਮ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਉਹ ਇਹਨਾਂ ਸਾਰੀ ਡਿਊਟੀਆਂ ਤੇ ਸਾਰੇ ਲੋਕਾਂ ਦੀ ਸੁਰੱਖਿਆ ਵਾਸਤੇ ਤੇ ਉਹਨਾਂ ਦੀ ਸਹੂਲਤ ਵਾਸਤੇ ਜਿਹੜੇ ਹੈਗੇ ਪੂਰੇ ਜ਼ਿਲ੍ਹੇ ਚ ਤਣਾਤ ਅੱਜ ਕਿਤੇ ਹੈਗੇ ਤੇ ਆਪਾਂ ਉਮੀਦ ਕਰਦੇ ਹਾਂ ਕਿ ਸਾਰਿਆਂ ਦਾ ਸਾਲ ਜਿਹੜਾ ਹੈਗਾ ਨਵਾਂ ਸਾਲ ਚੰਗਾ ਚੜ੍ਹੇਗਾ ਤੇ ਵਧੀਆ ਰਹੇਗਾ ਸਾਰੇ ਬਿਲਕੁਲ ਸ਼ਾਂਤੀਪੂਰਨ ਤਰੀਕੇ ਨਾਲ ਆਪਣੇ ਆਪਣੇ ਸੈਲੀਬ੍ਰੇਸ਼ਨ ਤੋਂ ਬਾਅਦ ਆਪਣੇ ਆਪਣੇ ਘਰੇ ਜਾਣਗੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਸੁੱਖ ਕਾਮਨਾਵਾਂ ਸਰ ਜਿੱਥੇ ਜਿੱਥੇ ਤਾਂ ਕਈ ਵਾਰ ਮਾਮਲੇ ਆਉਂਦੇ ਨੇ ਕਿ ਰਾਤ 12 ਵਜੇ ਯੂਥ ਹੈ ਤੇ ਬਹੁਤ ਕੱਟਨਾ ਵਾਲੇ ਹਾਲਾਕੇ ਹੁੰਦੇ ਨੇ ਕਿ ਉਹ ਹੁਟਦੱਕ ਮਚਾਉਂਦੇ ਨੇ ਤੇ ਸਪੈਸ਼ਲ ਕੋਈ ਟਾਸਕ ਫੋਰਸ ਨਾਲ ਵੀ ਤਨਾਬ ਕੀਤੀ ਗਈ ਹੈ ਜਿਹੜਾ ਰੌਡ ਅਪ ਕਰੇਗੇ ਸਾਰੇ ਸ਼ਹਿਰ ਨੂੰ ਜੀ ਦੇਖੋ ਇੱਕ ਤੋਂ ਹੁੰਦਾ ਕਿ ਲੋਕ 12 ਵਜੇ ਸੈਲੀਬ੍ਰੇਟ ਕਰਦੇ ਹੈਗੇ ਥੋੜਾ ਚੀਕਦੇ ਚੀਕਦੇ ਹੈਗੇ ਜੋਏ ਚ ਤੇ ਉਹਨਾਂ ਮਤਲਬ ਉਹ ਸੈਲੀਬ੍ਰੇਸ਼ਨ ਮੋਡ 'ਚ ਤੇ ਉਹ ਆਪਣੇ ਇੱਕ ਲਿਮਿਟ 'ਚ ਤਰੀਕੇ ਦੇ ਨਾਲ ਕੰਮ ਕਰਦੇ ਹੈਗੇ ਉਹ ਉਥੋਂ ਤੱਕ ਤੋਂ ਠੀਕ ਹੈਗਾ ਬਟ ਹੁਰਦੰਗਬਾਜੀ ਕਰਨਾ ਰੋੜਾਂ ਤੇ ਰੈਸ਼ ਡਰਾਈਵ ਕਰਨਾ ਰੋੜਾਂ ਤੇ ਖੜੇ ਹੋ ਕੇ ਨਾਚਣਾ ਰੋੜਾਂ ਤੇ ਲਾਊਡ 뮤직 ਵਜਾਉਣਾ ਜਿਹੜਾ ਹੈਗਾ ਉਹ ਬਾਕੀ ਲੋਕਾਂ ਨੂੰ ਉਸ ਤੋਂ ਜਿਸ ਤੋਂ ਕਿਸੇ ਵੀ ਕੰਮ ਤੋਂ ਐਸ ਸਹੂਲियत ਹੋਵੇ ਐਸ ਸਹਜਤਾ ਹੋਵੇ ਉਹ ਚੀਜ਼ ਅਸੀਂ ਅਲਾਉ ਨਹੀਂ ਕਰਾਂਗੇ ਉਹਦੇ ਵਾਸਤੇ ਸਾਰੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਟਰੋਲਿੰਗ ਪਾਰਟੀਆਂ ਅਸੀਂ ਬਣਾਈ ਹੈਗੀ ਸਾਰੇ ਐਸ ਐਚਓਜ਼ ਦੇ ਨਾਲ ਜਿਹੜੇ ਹੈਗੇ ਉਤ 10-10 ਮੁਲਾਜ਼ਮਾਂ ਦੀ ਟੀਮ ਵੱਖਰੇ ਤੌਰ ਤੇ ਪੈਟਰੋਲਿੰਗ ਮੋਬਾਈਲ ਟੀਮ ਹੈਗੀ ਸਾਰੇ ਸਾਡੇ ਡੀਐਸਪੀ ਜੀਐਸਪੀ ਸਾਹਿਬਾਨ ਦੇ ਨਾਲ ਵੀ 10-10 ਮੁਲਾਜ਼ਮਾਂ ਦੀ ਮੋਬਾਈਲ ਟੀਮ ਹੈਗੀ ਉਸ ਤੋਂ ਇਲਾਵਾ ਸਾਡੇ ਸ਼ਹਿਰ ਚ ਜਿਹੜੇ ਹੈਗੇ 14 ਪੀਸੀਆਰ ਮੋਬਾਈਲ ਹੈਗੇ ਜਿਹੜੇ ਸਾਰੀ ਰਾਤ ਜਿਹੜਾ ਹੈਗਾ ਲੇਟ ਨਾਈਟ ਤੱਕ ਐਕਟਿਵ ਰਹਿਣਗੇ ਜੇਕਰ ਇਸ ਤਰੀਕੇ ਦੀ ਕੋਈ ਚੀਜ਼ ਕਿੱਥੇ ਰਿਪੋਰਟ ਹੁੰਦੀ ਹੈਗੀ ਤੇ ਉਹਨੂੰ ਤੁਰੰਤ ਰਾਉਂਡ ਅਪ ਕੀਤਾ ਜਾਏਗਾ ਅਸੀਂ ਉਮੀਦ ਕਰਦੇ ਹਾਂ ਕਿ ਕੋਈ ਇਸ ਤਰੀਕੇ ਦੀ ਹਰਕਤ ਨਹੀਂ ਕਰੇਗਾ ਕਿ ਉਹਦਾ ਨਵਾਂ ਸਾਲ ਜਿਹੜਾ ਹੈਗਾ ਉਹ ਪੁਲਿਸ ਥਾਣੇ ਚ ਕਿਸੇ ਗਲਤੀ ਕਰਕੇ ਜਿਹੜਾ ਹੈ ਉਹ ਜੇਲ੍ਹ 'ਚ ਬੀਤੇ ਉਹਦਾ ਸਰ ਜਿੱਥੇ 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 ਪ੍ਰੋਗਰਾਮ ਮਨਾਏ ਜਾ ਰਹੇ ਨਵੇਂ ਸਾਲ ਦੇ ਕੋਈ ਹੋਟਲਾਂ 'ਚ ਕੋਈ ਅਲੱਗ ਜਿਹਾ ਤੇ ਮਨਾਏ ਜਾ ਰਹੇ ਉਹਨਾਂ ਲਈ ਜੀ ਰਹਿਣ ਮੰਤਰੀ ਜੀ ਕਹਿੰਦੇ ਕੋਈ ਕਾਫੀ ਲੇਟ ਨਹੀਂ ਚੱਲਦੇ ਨੇ ਉਹ ਦੇਖੋ ਇੱਕ ਤਾਂ ਜਿਹੜਾ ਆਪਣਾ ਕ੍ਰਾਈਟੇਰੀਆ ਹੈਗਾ ਕਿ 뮤직 ਦੀ ਲਿਮਿਟ ਰਾਤ ਨੂੰ 10 ਵਜੇ ਤੋਂ ਬਾਅਦ ਦੇ ਜਿਹੜਾ ਹੈਗਾ ਮਾਨਯੋਗ ਸੁਪਰੀਮ ਕੋਰਟ ਦਾ ਆਦੇਸ਼ ਹੈਗਾ ਉਹਦੇ ਹਿਸਾਬ ਨਾਲ ਹੋਣੀ ਚਾਹੀਦੀ ਰਾਤ ਨੂੰ 12 ਵਜੇ ਤੋਂ ਬਾਅਦ ਜਿਹੜਾ ਹੈਗਾ ਉਸ ਤੋਂ ਬਾਅਦ ਸੈਲੀਬ੍ਰੇਸ਼ਨ 12 ਵਜੇ ਦਾ ਸੈਲੀਬ੍ਰੇਸ਼ਨ ਹੋਣ ਤੋਂ ਬਾਅਦ ਜਿਹੜਾ ਹੈਗਾ ਉਸ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਉਹ ਆਪਣਾ ਮਿਊਜ਼ਿਕ ਵਗੈਰਾ ਤੇ ਪਾਰਟੀ ਬੰਦ ਕਰਕੇ ਉਹਨਾਂ ਨੂੰ ਖਾਣਾ ਪਰੋਸ ਕੇ ਜਿਹੜਾ ਹੈਗਾ ਉਹਨੂੰ ਜਲਦੀ ਨਿਬੇੜ ਲੈ ਜੇਕਰ ਕਿਤੇ ਕੋਈ ਸ਼ਰਾਰਤ ਕਰਦਾ ਹੈਗਾ ਤੇ ਉਹ ਉਹਨਾਂ ਦੀ ਵੀ ਜ਼ਿੰਮੇਵਾਰੀ ਹੈਗੀ ਜਿਹੜੇ ਆਰਗੇਨਾਈਜ਼ਰਸ ਹੈਗੇ ਕਿ ਉਹ ਪੁਲਿਸ ਨੂੰ ਰਿਪੋਰਟ ਕਰਨ ਜੇਕਰ ਉਹ ਉਹਨਾਂ ਨੂੰ ਹੌਸਲਾ ਦਿੰਦੇ ਹੈਗੇ ਜਾਂ ਉੱਥੇ ਸ਼ੈਲਟਰ ਕਰਦੇ ਹੈਗੇ ਤੇ ਉਹਨਾਂ ਦੀ ਵੀ ਜ਼ਿੰਮੇਵਾਰੀ ਅਸੀਂ ਫਿਕਸ ਕਰਾਂਗੇ ਠੀਕ ਥੈਂਕ ਯੂ ਥੈਂਕ ਯੂ ਜੀ